ਕਿਲੋਮੀਟਰ ਸਕੀਮ, ਜਿਸ ਦੀ ਲਗਾਤਾਰ ਖਿਲਾਫਤ ਕੀਤੀ ਜਾ ਰਹੀ ਹੈ ਅਤੇ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਹੈ ਕਿ 577 ਰੂਟਾਂ ਦੇ ਉੱਪਰ ਜਿਹੜੀਆਂ ਬੱਸਾਂ ਚੱਲਦੀਆਂ ਨੇ, ਉਸ ਦੀ ਜਿਹੜੀ ਕਿ ਮੇਨਟੇਨੈਂਸ ਨੂੰ ਲੈ ਕੇ ਅਤੇ ਹੋਰ ਜਿਹੜੀ ਕਿ ਦਿੱਕਤਾਂ ਆ ਰਹੀਆਂ ਨੇ ਮੁਲਾਜ਼ਮਾਂ ਨੂੰ, ਉਸ ਸੰਬੰਧੀ ਉੱਚ ਅਧਿਕਾਰੀ ਨੂੰ ਕਈ ਵਾਰ ਜਾਣੂ ਕਰਵਾਇਆ ਗਿਆ, ਪਰ ਫਿਰ ਵੀ ਇਹਨਾਂ ਸਮੱਸਿਆਵਾਂ ਦੇ ਹੱਲ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਅਤੇ ਅੱਜ ਜੋ ਇਹ ਵੱਡੇ ਪੱਧਰ ਦੇ ਉੱਪਰ ਸਟ੍ਰਾਈਕ ਹੋ ਰਹੀ ਹੈ, ਇਸ ਤੋਂ ਲੈ ਕੇ ਹੁਣ ਖਾਸ ਕਰਕੇ ਜਿਹੜੀਆਂ ਮਹਿਲਾਵਾਂ ਨੇ ਜੋ ਆਧਾਰ ਕਾਰਡ ਦੇ ਨਾਲ ਬੱਸਾਂ ਦੇ ਵਿੱਚ ਸਫ਼ਰ ਕਰਦੀਆਂ ਨੇ, ਉਹਨਾਂ ਨੂੰ ਜ਼ਰੂਰ ਦਿੱਕਤ ਹੋਵੇ, ਕਿਉਂਕਿ ਮੁਫਤ ਸਫ਼ਰ ਸਹੂਲਤ ਜੋ ਪੰਜਾਬ ਸਰਕਾਰ ਦੇ ਵੱਲੋਂ ਦਿੱਤੀ ਗਈ ਹੈ ਸਰਕਾਰੀ ਬੱਸਾਂ ਦੇ ਵਿੱਚ ਮਹਿਲਾਵਾਂ ਨੂੰ, ਅਤੇ ਹੁਣ ਜਦੋਂ ਸਟ੍ਰਾਈਕ ਦੇ ਉੱਪਰ ਹੀ ਮੁਲਾਜ਼ਮ ਚਲੇ ਜਾਣਗੇ ਤਾਂ ਜ਼ਾਹਰ ਜਿਹੀ ਗੱਲ ਹੈ ਫਿਰ ਆਧਾਰ ਕਾਰਡ ਦੇ ਜ਼ਰੀਏ ਮੁਫਤ ਸਫ਼ਰ ਦੀ ਸਹੂਲਤ ਦੇ ਵਿੱਚ ਵੀ ਜ਼ਰੂਰ ਜਿਹੜਾ ਕਿ ਉਹ ਵਿਘਨ ਪੈਂਦਾ ਹੋਇਆ ਨਜ਼ਰ ਆਵੇਗਾ। ਸੋ ਕੀ ਹਾਲਾਤ ਹੈਗੇ ਨੇ ਗਰਾਊਂਡ ਜ਼ੀਰੋ ਦੇ ਉੱਪਰ ਚੰਡੀਗੜ੍ਹ ਦੇ ਵਿੱਚ, ਇਸ ਸੰਬੰਧੀ ਰਾਬਤਾ ਕਰਾਂਗੇ। ਮੇਰੇ ਨਾਲ ਜਿਹੜੇ ਕਿ ਫੋਨ ਦੇ ਉੱਪਰ ਮੇਰੇ ਸਹਿਯੋਗੀ ਸ਼ੇਖਰ ਰਾਏ ਫੋਨ ਤੇ ਮੌਜੂਦ ਨੇ। ਸੋ ਸ਼ੇਖਰ, ਅੱਜ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੈ। ਜੇਕਰ ਚੰਡੀਗੜ੍ਹ ਦੀ ਗੱਲ ਕਰੀਏ ਤਾਂ 43 ਜਿਹੜਾ ਕਿ ਬੱਸ ਸਟੈਂਡ ਹੈ, ਇੱਥੋਂ ਦੀ ਕੀ ਸਥਿਤੀ ਹੈਗੀ ਹੈ ਹੁਣ?
ਜੀ ਪਰਵਿੰਦਰ, ਬਿਲਕੁਲ ਇੱਥੇ ਚੰਡੀਗੜ੍ਹ ਬੱਸ ਸਟੈਂਡ ਦੇ ਉੱਤੇ ਅਸੀਂ ਮੌਜੂਦ ਹਾਂ ਤੇ ਜਿਹੜੀਆਂ ਬੱਸਾਂ ਸਵੇਰੇ PRTC ਦੀਆਂ ਜਾਂ ਪਨ ਬੱਸ ਦੀਆਂ ਜਿਹੜੀਆਂ ਆਈਆਂ ਸੀਗੀਆਂ punjab roadways ਦੀਆਂ, ਉਹ ਹੁਣ ਇੱਥੋਂ ਵਾਪਸੀ ਦੇ ਉੱਤੇ ਨੇ ਤੇ ਫਿਲਹਾਲ ਜਿਹੜਾ ਸਵਾਰੀਆਂ ਨੂੰ ਇੱਥੋਂ ਲਿਜਾਇਆ ਜਾ ਰਿਹਾ, ਪਰ ਇਸ ਤੋਂ ਬਾਅਦ ਜਦੋਂ ਇਹ ਬੱਸਾਂ ਸਾਰੀਆਂ ਚਲੀਆਂ ਜਾਣਗੀਆਂ ਤਾਂ ਉਸ ਤੋਂ ਬਾਅਦ ਇੱਥੋਂ ਵੀ ਜਿਹੜੀ ਸਰਵਿਸ ਹੈ ਉਹ ਬੰਦ ਹੀ ਹੋ ਜਾਏਗੀ।
ਜੀ। ਸੋ ਜ਼ਾਹਰ ਜਿਹੀ ਗੱਲ ਹੈ ਕਿ ਇਹ ਅਲਟੀਮੇਟਮ ਪਹਿਲਾਂ ਦਿੱਤਾ ਗਿਆ ਸੀਗਾ ਸਰਕਾਰ ਨੂੰ, ਪਰ ਇਸ ਤੋਂ ਪਹਿਲਾਂ ਕੋਈ ਗੱਲਬਾਤ ਦਾ ਜ਼ਰੀਆ ਬਣਦਾ ਹੋਇਆ ਨਜ਼ਰ ਆਇਆ ਕਿ ਹੁਣ ਸਿਰਫ ਚੱਕਾ ਜਾਮ ਹੀ ਇੱਕ ਆਖਰੀ ਰਾਹ ਬਚਿਆ ਹੈਗਾ?
ਜੀ, ਫਿਲਹਾਲ ਦੀ ਅਸੀਂ ਜਿਹੜੀ ਮੁਲਾਜ਼ਮਾਂ ਨਾਲ ਗੱਲ ਕੀਤੀ ਹੈ, ਗੱਲ ਉਹੀ ਹੈ ਕਿ ਫਿਲਹਾਲ ਇਹਨਾਂ ਨੂੰ ਚੱਕਾ ਜਾਮ ਹੀ ਇੱਕ ਮਾਤਰ ਹੱਲ ਨਜ਼ਰ ਆ ਰਿਹਾ ਹੈ। ਹਾਲਾਂਕਿ ਉਸ ਦੇ ਨਾਲ ਆਮ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਊਗਾ, ਪਰ ਉਸ ਤੋਂ ਬਾਅਦ ਅਗਰ ਗੱਲ ਕੀਤੀ ਜਾਵੇ ਤਾਂ ਅੱਗੇ ਕਿੱਦਾਂ ਦਾ ਇਹਨਾਂ ਦੇ ਹੱਕ ਦੇ ਵਿੱਚ ਕੋਈ ਫੈਸਲਾ ਆਉਂਦਾ ਜਾਂ ਨਹੀਂ ਆਉਂਦਾ, ਉਹਦੇ ਉੱਤੇ ਡਿਪੈਂਡ ਕਰਦਾ ਹੈ ਕਿ ਅੱਗੇ ਇਹ ਸਟ੍ਰਾਈਕ ਨੂੰ ਕਿੰਨਾ ਦੇਰ ਜਾਰੀ ਰੱਖਣਗੇ। ਪਰ ਫਿਲਹਾਲ ਅਗਰ ਗੱਲ ਕੀਤੀ ਜਾਵੇ ਚੰਡੀਗੜ੍ਹ ਬੱਸ ਸਟੈਂਡ ਤੇ ਜਿਵੇਂ ਅਸੀਂ ਦੇਖ ਰਹੇ ਹਾਂ, ਤਾਂ ਇੱਥੇ ਵੀ ਪਰਵਿੰਦਰ ਬਿਲਕੁਲ ਲੋਕਾਂ ਦੇ ਵਿੱਚ ਹਫੜਾ ਦਫੜੀ ਹੈ ਕਿ ਅਸੀਂ ਫਟਾਫਟ ਚੜ੍ਹ ਜਾਈਏ ਬੱਸ ਦੇ ਵਿੱਚ, ਕਿਉਂਕਿ ਕਿੰਨੀਆਂ ਬੱਸਾਂ ਹੋਰ ਜਾਣਗੀਆਂ ਇਸ ਦੇ ਬਾਰੇ ਕੋਈ ਖਾਸ ਜਾਣਕਾਰੀ ਨਹੀਂ ਦਿੱਤੀ ਜਾ ਰਹੀ ਤੇ ਸਿਰਫ ਇੰਨਾ ਕਿਹਾ ਜਾ ਰਿਹਾ ਕਿ ਫਿਲਹਾਲ ਜਿਹੜੀਆਂ ਬੱਸਾਂ ਸਵੇਰੇ ਆਈਆਂ ਸੀਗੀਆਂ ਉਹਨਾਂ ਨੂੰ ਇੱਥੋਂ ਰਵਾਨਾ ਕੀਤਾ ਜਾ ਰਿਹਾ, ਯਾਨੀ ਕਿ ਚੱਕਾ ਜਾਮ ਹੋ ਚੁੱਕਿਆ ਹੈ।
ਹਾਂ
ਇਸ ਤੋਂ ਬਾਅਦ ਲੋਕਾਂ ਨੂੰ ਕਾਫੀ ਦਿੱਕਤਾਂ ਆਉਣ ਵਾਲੀਆਂ ਨੇ, ਚਾਹੇ ਉਹ ਚੰਡੀਗੜ੍ਹ ਤੋਂ ਕਿਤੇ ਟਰੈਵਲ ਕਰ ਰਹੇ ਨੇ ਜਾਂ ਫਿਰ ਹੋਰ ਪਾਸੇ ਤੋਂ ਕਿਤੇ ਕਰ ਰਹੇ ਨੇ। ਪਟਿਆਲੇ ਦੀ ਗੱਲ ਕੀਤੀ ਜਾਵੇ ਤਾਂ ਪਟਿਆਲੇ ਦੇ ਵਿੱਚ
ਸੋ ਸ਼ੇਖਰ, ਦੇਖਣ ਵਾਲੀ ਗੱਲ ਇਹ ਹੈ ਕਿ ਇਹ ਪਹਿਲੀ ਵਾਰ ਨਹੀਂ ਹੈ ਜਦੋਂ ਇਹ ਇਸ ਤਰ੍ਹਾਂ ਦੇ ਨਾਲ ਸਟ੍ਰਾਈਕ ਕਰਕੇ ਆਪਣੀ ਰੋਸ ਦੇ ਜ਼ਰੀਏ ਜਿਹੜੀ ਕਿ ਆਵਾਜ਼ ਚੁੱਕੀ ਗਈ ਹੋਵੇ। ਪਹਿਲਾਂ ਵੀ ਤਮਾਮ ਇਸ ਤਰ੍ਹਾਂ ਦੀਆਂ ਸਟ੍ਰਾਈਕਾਂ ਹੋਈਆਂ ਨੇ, ਮੀਟਿੰਗਾਂ ਹੋਈਆਂ ਨੇ, ਪਰ ਸਾਰੀਆਂ ਬੇਸਿੱਟਾ ਰਹੀਆਂ ਨੇ। ਤਾਂ ਹੁਣ ਇਸ ਤੋਂ ਅੱਗੇ ਦਾ ਕੀ ਕੋਈ ਅਲਟੀਮੇਟਮ ਦਿੱਤਾ ਗਿਆ, ਕਦੋਂ ਤੱਕ ਇਹ ਚੱਕਾ ਜਾਮ ਰਹੇਗਾ?
ਫਿਲਹਾਲ ਜਿਵੇਂ ਕਿ ਪਰਵਿੰਦਰ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਹੁਣ ਇਹਨਾਂ ਪਟਿਆਲੇ ਜਿਹੜਾ ਮੇਨ ਇਹਨਾਂ ਵੱਲੋਂ ਜਿਹੜਾ ਹੈ ਧਰਨਾ ਕੀਤਾ ਜਾ ਰਿਹਾ, ਉਸ ਤੋਂ ਬਾਅਦ ਉੱਥੇ ਰੋਸ ਮਾਰਚ ਵੀ ਕੱਢਿਆ ਜਾ ਰਿਹਾ। ਤਾਂ ਉਸ ਤੋਂ ਬਾਅਦ ਅੱਗੇ ਜਾ ਕੇ ਗੱਲਬਾਤ ਹੋਏਗੀ, ਮੀਟਿੰਗ ਹੋਏਗੀ। ਉਸ ਮੀਟਿੰਗ ਦੇ ਵਿੱਚ ਕੀ ਸਿੱਟੇ ਨਿਕਲਦੇ ਨੇ ਉਹਦੇ ਉੱਤੇ ਹੀ ਡਿਪੈਂਡ ਕਰਦਾ ਹੈ ਕਿ ਸਟ੍ਰਾਈਕ ਅੱਗੇ ਕੰਟੀਨਿਊ ਚੱਲੇਗੀ ਜਾਂ ਫਿਰ ਇੱਥੇ ਰੋਕ ਦਿੱਤੀ ਜਾਏਗੀ, ਕਿਉਂਕਿ ਜਿਵੇਂ ਕਿ ਤੁਸੀਂ ਜ਼ਿਕਰ ਕੀਤਾ ਕਿ ਪਹਿਲਾਂ ਵੀ ਕਈ ਵਾਰ ਸਟ੍ਰਾਈਕ ਹੋਈ ਹੈ ਤੇ ਬੇਸਿੱਟਾ ਰਹਿਣ ਕਰਕੇ ਜਦੋਂ ਵੀ ਗੱਲਬਾਤ ਹੁੰਦੀ ਹੈ ਉਹ ਬੇਸਿੱਟਾ ਰਹੀ ਹੈ। ਇਸ ਕਰਕੇ ਮੁਲਾਜ਼ਮਾਂ ਨੂੰ ਬਾਰ-ਬਾਰ ਜਿਹੜੀ ਹੈ ਉਹ ਸਟ੍ਰਾਈਕ ਕਰਨੀ ਪੈਂਦੀ ਹੈ। ਤੇ ਅੱਜ ਹੁਣ ਕੀ ਇੱਕ ਜਿਹੜੀ ਵੀ ਤਸੱਲੀ ਦਿੱਤੀ ਜਾਂਦੀ ਹੈ ਜਾਂ ਫਿਰ ਜੋ ਵੀ ਕਮਿਟਮੈਂਟ ਕੀਤੀ ਜਾਂਦੀ ਹੈ, ਉਹਦੇ ਉੱਤੇ ਮੁਲਾਜ਼ਮ ਕਿੰਨੇ ਜਿਹੜੇ ਨੇ ਉਹ ਸੰਤੁਸ਼ਟ ਹੁੰਦੇ ਨੇ, ਉਹਦੇ ਉੱਤੇ ਹੀ ਨਿਰਭਰ ਕਰਦਾ ਹੈ ਕਿ ਇਹ ਸਟ੍ਰਾਈਕ ਹੁਣ ਅੱਗੇ ਜਾਏਗੀ ਜਾਂ ਫਿਰ ਇਹ ਅੱਜ ਹੀ ਖਤਮ ਹੋ ਜਾਏਗੀ।
ਸੋ ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਜਿਸ ਤਰ੍ਹਾਂ ਦੇ ਨਾਲ ਹੁਣ ਚੰਡੀਗੜ੍ਹ ਤੋਂ ਜਿਹੜੀਆਂ ਕਿ ਆਖਰੀ ਕਹਿ ਸਕਦੇ ਹਾਂ ਕਿ ਵਾਪਸੀ ਵਾਲੀਆਂ ਬੱਸਾਂ ਨੇ, ਉਹਨਾਂ ਨੂੰ ਤਾਂ ਰਵਾਨਗੀ ਦੇ ਦਿੱਤੀ ਗਈ ਹੈ, ਪਰ ਇਸ ਤੋਂ ਬਾਅਦ ਇੱਥੇ ਚੰਡੀਗੜ੍ਹ ਦੇ ਵਿੱਚ ਵੀ ਜਿਹੜੀ ਕਿ ਸਰਕਾਰੀ ਬੱਸ ਸੇਵਾ ਉਹ ਠੱਪ ਕਰ ਦਿੱਤੀ ਜਾਵੇਗੀ, ਕਿਉਂਕਿ ਇੱਥੋਂ ਵੀ ਜਿਹੜੀਆਂ ਕਿ ਚੱਲਣ ਵਾਲੀਆਂ ਬੱਸਾਂ ਦੇ ਉਹਨਾਂ ਦੇ ਵਿੱਚ ਜਿਹੜੇ ਕਿ ਕੰਮ ਕਰਦੇ, ਭਾਵੇਂ ਉਹ ਬੱਸ ਦੇ ਡਰਾਈਵਰ ਨੇ ਜਾਂ ਫਿਰ ਕੰਡਕਟਰ ਨੇ, ਉਹ ਵੀ ਰੋਸ ਮੁਜ਼ਾਹਰੇ ਦੇ ਵਿੱਚ ਸ਼ਾਮਲ ਹੋਣਗੇ। ਹੁਣ ਪਟਿਆਲਾ ਦੇ ਵਿੱਚ ਇਹ ਵੱਡੇ ਪੱਧਰ ਦੇ ਉੱਪਰ ਸੰਘਰਸ਼ ਜਿਹੜਾ ਕਿ ਉਹ ਕੀਤਾ ਜਾਵੇਗਾ, ਪਰ ਸਿੱਟਾ ਜੋ ਵੀ ਹੋਵੇ, ਪਰ ਜੋ ਇਹ ਬੇਸ਼ੱਕ ਧਰਨਾ ਪ੍ਰਦਰਸ਼ਨ ਹੈ ਮੁਲਾਜ਼ਮਾਂ ਦੇ ਵੱਲੋਂ ਆਪਣੇ ਹੱਕਾਂ ਨੂੰ ਲੈ ਕੇ ਕੀਤਾ ਜਾ ਰਿਹਾ, ਪਰ ਇਸ ਸਭ ਦਾ ਖਮਿਆਜ਼ਾ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ ਜਿਹੜੇ ਕਿ ਰੋਜ਼ਾਨਾ ਸਫ਼ਰ ਕਰ ਰਹੇ ਨੇ ਬੱਸਾਂ ਦੇ ਵਿੱਚ। ਪਰ ਜੇਕਰ ਆਪਣੀ ਸੰਘਰਸ਼ ਦੇ ਚਲਦਿਆਂ ਕਿਸੇ ਦੂਸਰੇ ਨੂੰ ਪਰੇਸ਼ਾਨੀ ਹੋਵੇ ਤਾਂ ਉਸ ਨੂੰ ਹਰਗਿਜ਼ ਕਰਾਰ ਸਹੀ ਨਹੀਂ ਦਿੱਤਾ ਜਾ ਸਕਦਾ। ਸੋ ਲੁਧਿਆਣਾ ਦੀ ਸਥਿਤੀ ਦੇ ਬਾਰੇ ਵੀ ਸਾਡੇ ਜਿਹੜੇ ਕਿ ਰਿਪੋਰਟਰ ਨੇ ਅਰਵਿੰਦ ਸਰਾਣਾ ਦੇ ਵੱਲੋਂ ਉੱਥੋਂ ਦੇ ਜਿਹੜੇ ਕਿ ਹੜਤਾਲ ਤੇ ਬੈਠੇ ਹੋਏ ਮੁਲਾਜ਼ਮਾਂ ਨੇ ਉਹਨਾਂ ਨਾਲ ਰਾਬਤਾ ਕੀਤਾ ਗਿਆ, ਕੀ ਕੁਝ ਉਹਨਾਂ ਦੀਆਂ ਮੰਗਾਂ ਹੈਗੇ ਨੇ, ਆਓ ਜਾਣਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Hamdard TV ਤੇ। ਅੱਜ ਅਸੀਂ ਲੁਧਿਆਣਾ ਦੇ ਬੱਸ ਅੱਡੇ ਖੜ੍ਹੇ ਹਾਂ। ਬੱਸ ਅੱਡੇ ਇਸ ਕਰਕੇ ਖੜ੍ਹੇ ਹਾਂ ਕਿਉਂਕਿ PRTC ਤੇ ਪਨ ਬੱਸ ਵਾਲਿਆਂ ਤੋਂ ਇੱਕ ਐਲਾਨ ਕੀਤਾ ਗਿਆ ਸੀ ਕਿ 12 ਵਜੇ ਉਹ ਅਨਿਸ਼ਚਿਤਕਾਲੀਨ ਹੜਤਾਲ ਤੇ ਜਾਣਗੇ। ਜਾਣਗੇ ਕਿਉਂ, ਕਾਰਨ ਉਹਨਾਂ ਨੂੰ ਪੁੱਛਦੇ ਹਾਂ। ਸਰ, ਕੀ ਨਾਮ ਹੈ?
ਸਰ ਨਾਮ ਜੀ ਸਤਿਗੁਰ ਸਿੰਘ ਖਹਿਰਾ, ਸਹਾਇਕ ਜਨਰਲ ਸਕੱਤਰ।
ਸਰ, ਹੜਤਾਲ ਤੇ ਗਏ ਹੋ ਕਿਉਂ?
ਹੜਤਾਲ ਦਾ ਕਾਰਨ ਹੈ ਜੀ, ਇੱਕ ਤਾਂ ਸਰਕਾਰ ਤੇ ਵਿਭਾਗ ਵਾਰ-ਵਾਰ ਕਿਲੋਮੀਟਰ ਸਕੀਮ ਜੋ ਪ੍ਰਾਈਵੇਟ ਬੱਸਾਂ ਨੇ ਉਹਨਾਂ ਦਾ ਟੈਂਡਰ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ, ਜੋ ਕਿ ਵਿਭਾਗ ਨੂੰ ਖਤਮ ਵਿੱਚ ਇੱਕ ਮੁੱਖ ਰੋਲ ਨਿਭਾਉਂਦੀਆਂ ਨੇ, ਉਹਦਾ ਵਿਰੋਧ ਕਰ ਦੇ ਵਿੱਚ ਬੰਦ ਕੀਤਾ ਜਾਂਦਾ। ਦੂਜਾ ਜੀ, ਤਕਰੀਬਨ CM ਸਾਹਿਬ ਨਾਲ ਸਾਡੀ 1 ਜੁਲਾਈ 2024 ਨੂੰ ਮੀਟਿੰਗ ਹੋਈ ਸੀ, ਜਿਹਦੇ ਵਿੱਚ ਉਹਨਾਂ ਨੇ ਆਦੇਸ਼ ਅਧਿਕਾਰੀਆਂ ਤੇ ਮੰਤਰੀ ਸਾਹਿਬ ਨੂੰ ਦਿੱਤੇ ਸੀਗੇ ਕਿ ਵੀ ਇਹਨਾਂ ਦੀਆਂ ਬਣਦੀਆਂ ਮੰਗਾਂ ਦਾ ਹੱਲ ਕੀਤਾ ਜਾਵੇ, ਪਰ ਉਹ ਲੰਮਾ ਇੱਕ ਮੀਟਿੰਗਾਂ ਦਾ ਦੌਰ ਚੱਲਣ ਤੋਂ ਬਾਅਦ ਵੀ ਉਹਨਾਂ ਦਾ ਕੋਈ ਹੱਲ ਨਹੀਂ ਕੀਤਾ ਗਿਆ। ਸਹਿਮਤੀ ਬਣੀ ਆ ਪਰ ਉਹ ਲਾਗੂ ਨਹੀਂ ਹੋ ਰਹੀਆਂ। ਉਹ ਮੰਗਾਂ ਨੂੰ ਲਾਗੂ ਕਰਵਾਉਣ ਲਈ ਅੱਜ ਅਸੀਂ 12 ਵਜੇ ਤੋਂ ਅਣਮਿੱਥੇ ਸਮੇਂ ਦੀ ਹੜਤਾਲ 'ਤੇ ਜਾ ਰਹੇ ਹਾਂ ਅਤੇ ਕੱਲ੍ਹ ਅਸੀਂ CM house ਦਾ ਜਾ ਕੇ ਚੰਡੀਗੜ੍ਹ ਪੱਕਾ ਧਰਨਾ ਲਾਵਾਂਗੇ, ਜੋ ਕਿ ਸਾਡੀਆਂ ਮੰਗਾਂ ਮੰਨਣ ਤੱਕ ਚੱਲੇਗਾ ਜੀ।
ਹੜਤਾਲ ਪੂਰੇ ਪੰਜਾਬ 'ਚ?
ਹਾਂਜੀ, ਇਹਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਸਾਰੇ ਦੇ ਸਾਰੇ ਡਿਪੂ ਮੁਕੰਮਲ ਤੌਰ 'ਤੇ ਚੱਕਾ ਜਾਮ ਕਰਕੇ 27 ਦੇ 27 ਡਿਪੂ ਪਨ ਬੱਸ ਤੇ PRTC ਦੇ ਚੰਡੀਗੜ੍ਹ ਕੱਲ੍ਹ ਪੂਰੀ ਗਿਣਤੀ ਦੇ ਨਾਲ ਤਕਰੀਬਨ 7000 ਮੁਲਾਜ਼ਮ ਪਹੁੰਚ ਰਿਹਾ ਜੀ CM house ਦਾ ਧਰਨਾ ਦੇਣ।
ਤੁਸੀਂ ਕਹਿ ਰਹੇ ਹੋ ਹੜਤਾਲ ਹੈ, ਪਰ ਅਸੀਂ ਇੱਕ ਦੇਖ ਰਹੇ ਹਾਂ ਕਿ PRTC ਦੀ ਬੱਸਾਂ ਚੱਲ ਰਹੀਆਂ ਨੇ, ਉਹ ਕੌਣ ਚਲਾ ਰਿਹਾ?
ਸਰ, ਉਹ ਗੱਡੀਆਂ ਉਹ ਨੇ ਕਿਉਂਕਿ ਆਪਾਂ ਨੇ ਐਲਾਨ ਕੀਤਾ ਅੱਜ 12 ਵਜੇ ਤੋਂ ਕੁਛ ਗੱਡੀਆਂ ਬਾਹਰਲੀ ਡਿਪੂਆਂ ਦੀਆਂ ਬਾਹਰ ਆਈਆਂ ਹੋਈਆਂ ਨੇ, ਉਹਨਾਂ ਨੇ ਅੱਜ ਸ਼ਾਮ ਤੱਕ ਜਾ ਕੇ ਡਿਪੂਆਂ 'ਚ ਬੰਦ ਹੋਣਾ। ਸਾਡੇ ਡਿਪੂ ਦੀਆਂ ਗੱਡੀਆਂ ਕੁਛ ਬਾਹਰ ਰੂਟਾਂ 'ਤੇ ਗਈਆਂ ਨੇ, ਜੋ ਸੁਬਾਹ ਸੁਬਾਹ ਨਿਕਲ ਗਈਆਂ ਅਤੇ ਉਹ ਸ਼ਾਮ ਤੱਕ ਆ ਕੇ ਡਿਪੂਆਂ 'ਚ ਬੰਦ ਹੋ ਜਾਣਗੀਆਂ ਜੀ। ਉਹ ਗੱਡੀਆਂ ਨੇ ਆਪਣੇ ਡਿਪੂ ਤੱਕ ਪਹੁੰਚਣਾ ਲਾਜ਼ਮੀ ਹੈ ਜੀ।
ਨਹੀਂ, ਸਰਕਾਰੀ ਮੁਲਾਜ਼ਮ ਤੁਹਾਡੇ ਨਾਲ ਨੇ?
ਹਾਂਜੀ, ਬਿਲਕੁਲ ਜੀ। ਜਿਹੜੀਆਂ ਭਰਾਤਰੀ ਪੱਕੀਆਂ ਜਥੇਬੰਦੀਆਂ ਨੇ ਉਹਨਾਂ ਦੇ ਵੀ ਵੱਲੋਂ ਵੀ ਸਮਰਥਨ ਆ ਸਾਨੂੰ, ਅਤੇ ਜਿਹੜੇ ਬਾਹਰਲੀਆਂ ਸਟੇਟਾਂ ਦੇ ਵਿੱਚ ਜਿਵੇਂ ਹਿਮਾਚਲ, ਹਰਿਆਣਾ ਅਤੇ ਨਾਲ ਲੱਗਦੀਆਂ ਸਟੇਟਾਂ, ਉਹਨਾਂ ਦੇ ਵੀ ਸਾਨੂੰ ਸਮਰਥਨ ਲੈਟਰ ਆਏ ਨੇ, ਉਹ ਵੀ ਸਾਡਾ ਪੂਰਨ ਤੌਰ 'ਤੇ ਸਹਿਯੋਗ ਕਰਨਗੇ ਜੀ।
ਨਹੀਂ, ਹਜੇ ਤੱਕ ਤੁਹਾਡੀ ਇੰਨੀ ਗੱਲਬਾਤ ਹੋਈ ਹੈ ਸਰਕਾਰ ਨਾਲ, ਉਹਦਾ ਹੱਲ ਕਿਉਂ ਨਹੀਂ ਨਿਕਲਿਆ? ਤੁਸੀਂ ਕੀ ਸੋਚਦੇ ਹੋ ਕਿੱਥੇ ਕੀ ਕਮੀ ਰਹਿ ਗਈ, ਜਾਂ ਉਹਨਾਂ ਵੱਲੋਂ ਜਾਂ ਤੁਹਾਡੇ ਵੱਲੋਂ ਉਹਦੇ 'ਚ ਹੱਲ ਨਹੀਂ ਨਿਕਲਿਆ?
ਹੱਲ ਦੇਖੋ ਜੀ, ਕਿਤੇ ਨਾ ਕਿਤੇ ਦੇਖਣ ਨੂੰ ਲੱਗਦਾ ਵੀ ਜਿਹੜੀਆਂ ਸਰਕਾਰਾਂ ਇਹ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਬੜਾਵਾ ਦੇ ਰਹੀਆਂ। ਜੇਕਰ ਸਰਕਾਰ ਚਾਹਵੇ ਤਾਂ ਜਿਹੜਾ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਕੀਤਾ ਜਾ ਸਕਦਾ। ਜਿਹੜੀ ਜਨਤਾ ਪਰੇਸ਼ਾਨ ਹੁੰਦੀ ਆ ਹੜਤਾਲਾਂ ਕਰਕੇ, ਮੁਲਾਜ਼ਮ ਪਰੇਸ਼ਾਨ ਹੁੰਦੇ ਆ, ਇਹ ਸਰਕਾਰਾਂ ਨੂੰ ਅਸੀਂ ਪਹਿਲਾਂ ਨੋਟਿਸ ਦਿੰਦੇ ਹਾਂ, ਮੰਗ ਪੱਤਰ ਦਿੰਦੇ ਹਾਂ ਕਿ ਅਸੀਂ ਹੜਤਾਲ ਕਰਨ ਜਾ ਰਹੇ ਹਾਂ। ਜੇ ਸਰਕਾਰ ਇੰਨੀ ਸੰਜੀਦਾ ਹੋਵੇ ਤਾਂ ਮੁਲਾਜ਼ਮਾਂ ਦੀਆਂ ਮੰਗਾਂ ਮੰਨੀਆਂ ਜਾਣ ਤੇ ਜਿਹੜੀਆਂ ਹੜਤਾਲਾਂ ਵਾਲੇ ਪਾਸੇ, ਧਰਨੇ ਵਾਲੇ ਪਾਸੇ ਮੁਲਾਜ਼ਮਾਂ ਨੂੰ ਨਾ ਜਾਣਾ ਪਵੇ ਤੇ ਜਨਤਾ ਨੂੰ ਜਿਹੜੀ ਨਿਰਵਿਘਨ ਸਹੂਲਤ ਮੁਹੱਈਆ ਹੋ ਸਕੇ।
ਤੁਸੀਂ ਇਹ ਸਮਝਦੇ ਨਹੀਂ ਕਿ ਪੰਜਾਬ ਦੇ ਜਿਹੜੇ ਆਮ ਲੋਕ ਨੇ, ਯਾਤਰੀ ਨੇ, ਕਿਤੇ ਨਾ ਕਿਤੇ ਇਫੈਕਟਡ ਹੋ ਰਹੇ ਨੇ? ਕਿੰਨੇ ਕੁ ਯਾਤਰੀ ਇਫੈਕਟਡ ਹੋਣਗੇ?
ਬਿਲਕੁਲ ਜੀ, ਅਸੀਂ ਵੀ ਪੰਜਾਬ ਦੇ ਆਮ ਲੋਕ ਹਾਂ, ਵਸਨੀਕ ਆ, ਪੰਜਾਬ ਦੇ ਬਾਸ਼ਿੰਦਾ ਹਾਂ। ਜਿਹੜੇ ਸਾਡੇ ਅਧਿਕਾਰ ਆ, ਸਾਡੇ ਅਧਿਕਾਰਾਂ ਦੇ ਉੱਪਰ ਡਾਕਾ ਵੱਜ ਰਿਹਾ। ਡਾਕਾ ਇਹਨੂੰ, ਉਸ ਡਾਕੇ ਨੂੰ ਬਚਾਉਣ ਦੀ ਖਾਤਰ ਜਿਹੜੇ ਅਸੀਂ ਸਾਡੇ ਐਜੀਟੇਸ਼ਨ ਲਿਖਦੇ ਹਾਂ, ਐਜੀਟੇਸ਼ਨ ਕਰਨੇ ਪੈਂਦੇ, ਧਰਨੇ ਮੁਜ਼ਾਹਰੇ ਸਰਕਾਰਾਂ ਆਪ ਕਰਾਉਂਦੀਆਂ। ਜੇਕਰ ਸਾਡੀਆਂ ਮੰਗਾਂ ਮੰਨੀਆਂ ਜਾਣ ਤਾਂ ਕਿਉਂ ਅਸੀਂ ਧਰਨੇ ਮੁਜ਼ਾਹਰਿਆਂ ਦੇ ਉੱਪਰ ਉਤਰੀਏ? ਸਰਕਾਰਾਂ ਸਾਡੀਆਂ ਮੰਗਾਂ ਦਾ ਹੱਲ ਕਰੇ ਤੇ ਅਸੀਂ ਧਰਨੇ ਮੁਜ਼ਾਹਰੇ ਨਾ ਲਈਏ ਤੇ ਜਿਹੜੀ ਆ ਜਨਤਾ ਨੂੰ ਸਹੂਲਤ ਬਿਲਕੁਲ ਨਿਰਵਿਘਨ ਮਿਲੇ ਤੇ ਕਿਸੇ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ।
ਮਿਹਰਬਾਨੀ ਜੀ। ਗੱਲ ਕਿਤੇ ਨਾ ਕਿਤੇ ਇਹਨਾਂ ਨੇ ਕੀਤੀ ਹੈ, ਹਾਲਾਂਕਿ ਹੜਤਾਲ ਨੇ ਤੇ ਨੇ ਇਹਨਾਂ ਨੇ ਕਿਹਾ ਸਾਨੂੰ ਸ਼ੌਕ ਨਹੀਂ ਹੜਤਾਲ ਤੇ ਜਾਣ ਦਾ। ਇਹਨਾਂ ਨੇ ਕੋਈ ਗੱਲ ਕਹੀ ਹੈ ਕਿ ਅਸੀਂ ਆਪਣੀ ਮੰਗਾਂ ਨੂੰ ਲੈ ਕੇ ਹੜਤਾਲ ਤੇ ਆਏ, ਅਗਰ ਸਾਡੀ ਮੰਗਾਂ ਜਦ ਤਾਈਂ ਨਹੀਂ ਮੰਨੀਆਂ ਗਈਆਂ ਤੇ ਸਾਡੀ ਅਨਿਸ਼ਚਿਤਕਾਲੀਨ ਹੜਤਾਲ ਹੈ। ਤੇ ਇਹਨਾਂ ਨੇ ਇੱਕ ਹੋਰ ਗੱਲ ਕਹੀ ਹੈ ਕਿ ਕੱਲ੍ਹ ਅਸੀਂ ਮੁੱਖ ਮੰਤਰੀ ਦੇ ਘਰ ਦੇ ਅੱਗੇ ਧਰਨਾ ਦੇਵਾਂਗੇ। ਹੁਣ ਇਹ ਇਹਨਾਂ ਦਾ ਇਹ ਧਰਨਾ ਕਿੱਥੇ ਤੱਕ ਕੀ ਰੰਗ ਲੈ ਕੇ ਆਉਂਦਾ, ਉਹਦਾ ਆਉਣ ਵਾਲਾ ਟਾਈਮ ਦੱਸੂਗਾ, ਪਰ ਕਿਤੇ ਨਾ ਕਿਤੇ ਪੰਜਾਬ ਦੇ ਜਿਹੜੇ ਆਮ ਯਾਤਰੀ ਨੇ ਉਹ ਪਰੇਸ਼ਾਨ ਹੋ ਰਹੇ ਨੇ। ਲੁਧਿਆਣਾ ਤੋਂ ਹਮਦਰਦ ਟੀਵੀ ਲਈ ਮੈਂ ਅਰਵਿੰਦਰ ਸਰਾਣਾ।
ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਇੱਕ ਅਹਿਮ ਖਬਰ ਹੈ, ਕਿਉਂਕਿ ਅੱਜ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੈ, ਜਿਸ ਕਰਕੇ ਹੁਣ ਮੁਸਾਫਰਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਦੁਪਹਿਰੇ 12 ਵਜੇ ਤੋਂ ਜਿਹੜਾ ਕੀ ਹੈ ਚੱਕਾ ਜਾਮ ਕਰ ਦਿੱਤਾ ਗਿਆ, ਹੜਤਾਲ ਕਰ ਦਿੱਤੀ ਗਈ ਹੈ ਸਰਕਾਰੀ ਬੱਸਾਂ ਦੀ।
PRTC ਅਤੇ ਪਨਬਸ ਦੇ ਜਿਹੜੇ ਮੁਲਾਜ਼ਮ ਨੇ ਅੱਗੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਹੁਣ ਦੁਬਾਰਾ ਰੋਸ ਮੁਜ਼ਾਹਰੇ ਦੇ ਉੱਪਰ ਉਤਰੇ ਹੋਏ ਨੇ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੋਣ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੁਣ ਜੋ ਵੱਡੀ ਗੱਲ ਇਹ ਹੈ ਕਿ ਇਸ ਦੇ ਵਿੱਚ ਜੋ ਕਿਲੋਮੀਟਰ ਸਕੀਮ ਹੈ, ਉਸ ਨੂੰ ਰੱਦ ਕਰਨ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ। ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੀ ਮੰਗ ਦੇ ਉੱਪਰ ਜ਼ੋਰ ਦਿੱਤਾ ਜਾ ਰਿਹਾ ਹੈ ਤੇ ਨਾਲ ਹੀ ਮਿਹਨਤਾਨਾ ਵਧਾਉਣ ਅਤੇ ਹੋਰ ਜਿਹੜੀਆਂ ਕਿ ਤਮਾਮ ਮੰਗਾਂ ਪਿਛਲੇ ਕਾਫੀ ਸਮੇਂ ਤੋਂ ਲਟਕੀਆਂ ਹੋਈਆਂ ਨੇ, ਜਿਸ ਸੰਬੰਧ ਦੇ ਵਿੱਚ ਉੱਚ ਅਧਿਕਾਰੀਆਂ ਦੇ ਨਾਲ, ਸਰਕਾਰੀ ਨੁਮਾਇੰਦਿਆਂ ਦੇ ਨਾਲ ਕਈ ਮੀਟਿੰਗਾਂ ਹੋ ਚੁੱਕੀਆਂ ਨੇ, ਪਰ ਕੋਈ ਸਿੱਟਾ ਨਹੀਂ ਨਿਕਲਿਆ, ਜਿਸ ਦੇ ਫਲਸਰੂਪ ਅੱਜ ਦੁਬਾਰਾ ਤੋਂ ਪੰਜਾਬ ਦੇ ਵਿੱਚ ਅੱਜ ਦੁਪਹਿਰ 12 ਵਜੇ ਤੋਂ ਚੱਕਾ ਜਾਮ ਕਰ ਦਿੱਤਾ ਗਿਆ। ਭਾਵੇਂ ਉਹ ਚੰਡੀਗੜ੍ਹ ਹੈ, ਲੁਧਿਆਣਾ ਆ, ਅੰਮ੍ਰਿਤਸਰ ਹੈ ਜਾਂ ਫਿਰ ਹੋਰ ਜ਼ਿਲ੍ਹੇ ਹੈਗੇ ਨੇ, ਜਿੱਥੇ ਕਿ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੇ ਯਾਤਰੀਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।